ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਜਿੱਥੇ ਸਿੱਧੂ ਦੇ ਨਵੇਂ ਗਾਣੇ ਟੇਕ ਨੋਟਿਸ ਨੂੰ ਚਾਹੁਣ ਵਾਲਿਆਂ ਦੇ ਵੱਲੋਂ ਭਰਪੂਰ ਮਾਤਰਾ ਦੇ ਵਿੱਚ ਪਿਆਰ ਦਿੱਤਾ ਗਿਆ, ਪਰ ਉੱਥੇ ਇੰਡਸਟਰੀ ਦੇ ਵਿੱਚ ਕਈ ਸਿੰਗਰਾਂ ਨੂੰ ਮਿਰਚਾਂ ਵੀ ਲੱਗੀਆਂ ਨੇ। ਤੇ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਟੇਕ ਨੋਟਿਸ ਗਾਣੇ ਦੇ ਵਿੱਚ ਸਿੱਧੂ ਨੇ Babbu Maan ਨੂੰ ਰਿਪਲਾਈ ਦਿੰਦਿਆਂ ਦਿੜਵੇ ਸ਼ੋਅ ਦਾ ਜ਼ਿਕਰ ਵੀ ਕੀਤਾ ਅਤੇ ਸਿੱਧੂ ਦੇ ਗਾਣੇ ਟੇਕ ਨੋਟਿਸ ਕਰਕੇ ਸੋਸ਼ਲ ਮੀਡੀਆ ਤੇ Babbu Maan ਨੂੰ ਕਾਫੀ ਟਰੋਲ ਵੀ ਕੀਤਾ ਗਿਆ ਹੈ। ਤੇ ਹੁਣ ਇੰਡਸਟਰੀ ਦੇ ਕਈ ਸਿੰਗਰ Babbu Maan ਦੀ ਸਪੋਰਟ ਦੇ ਵਿੱਚ ਆਏ ਨੇ। ਤੇ ਜੇਕਰ ਸਪੋਰਟ 'ਚ ਆਏ ਸਿੰਗਰਾਂ ਦੀ ਗੱਲ ਕਰੀ ਜਾਵੇ ਤਾਂ ਉਹੀ ਸਿੰਗਰ Babbu Maan ਦੀ ਸਪੋਰਟ 'ਚ ਆਏ ਨੇ ਜੋ ਕਿ ਸਿੱਧੂ ਨੂੰ ਜਿਉਂਦੇ ਜੀ ਹੇਟ ਕਰਦੇ ਰਹੇ ਨੇ ਅਤੇ ਜਿਨ੍ਹਾਂ ਨੂੰ ਸਿੱਧੂ ਨੇ ਕਰਾਰੇ ਜਵਾਬ ਵੀ ਦਿੱਤੇ ਨੇ। ਪਰ ਸਿੱਧੂ ਨਾ ਤਾਂ ਜਿਉਂਦੇ ਜੀ ਕਿਸੇ ਦੇ ਦਬਾਇਆ ਦਬਿਆ ਤੇ ਮੂਸਾ ਜੱਟ ਸੀਵਿਆਂ 'ਚ ਪਿਆ ਪਿਆ ਵੀ ਕਈ ਵੱਡੇ ਸਿੰਗਰਾਂ ਦੀਆਂ ਚੀਕਾਂ ਕਢਵਾ ਰਿਹਾ ਹੈ। ਜਿੱਥੇ ਹੇਟਰਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਿੱਧੂ ਦਾ ਪਹਿਲਾਂ ਨਾਲੋਂ ਗ੍ਰਾਫ ਡਾਊਨ ਪੈ ਗਿਆ ਹੈ ਤੇ ਉਹਨਾਂ ਦਾ ਵੀ ਮੂਸੇ ਵਾਲੇ ਜੱਟ ਨੇ ਕਸੂਤੇ ਵਹਿਮ ਕੱਢ ਕੇ ਰੱਖ ਦਿੱਤੇ ਨੇ। ਸੋ ਜੇਕਰ ਤੁਹਾਨੂੰ ਵੀ ਸਿੱਧੂ ਦੀ ਇਹ ਵਾਲੀ ਵੀਡੀਓ ਘੈਂਟ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।